Swarag channel ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਆਸ਼ਾ ਕਰਦੇ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ। ਅੱਜ ਦੀ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਕਿ ਪੀਰਾਂ ਮੁਰਸ਼ਿਦਾਂ ਦੇ ਦਰਬਾਰ ਤੋਂ ਵਾਪਸ ਆਉਂਦੇ ਆਪਾਂ ਇੱਕ ਗਲਤੀ ਕਦੇ ਵੀ ਨਹੀਂ ਕਰਨੀ, ਤੇ ਉਹ ਗਲਤੀ ਆਮ ਬਹੁਤ ਸਾਰੇ ਲੋਕ ਕਰਦੇ ਨੇ, ਤੇ ਸਾਈਂ ਜੀ ਵੀ ਇਹ ਗੱਲ ਦੱਸਦੇ ਸੀ ਕਿ ਆਪਾਂ ਇਸ ਗਲਤੀ ਕਦੇ ਵੀ ਨਹੀਂ ਕਰਨੀ। ਅੱਜ ਦੀ ਇਸ ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਿਓ, ਕਿਉਂਕਿ ਅੱਜ ਦੇ ਇਹ ਵੀਡੀਓ ਦੇ ਐਂਡ ਵਿੱਚ ਤੁਹਾਨੂੰ ਅਜਿਹੀ ਗੱਲ ਪਤਾ ਲੱਗੇਗੀ ਜਿਸ ਦੇ ਨਾਲ ਤੁਹਾਡੀ ਜ਼ਿੰਦਗੀ ਦੀਆਂ ਬਹੁਤ ਸਾਰੀਆਂ ਪ੍ਰੋਬਲਮਾਂ ਸੋਲਵ ਹੋ ਜਾਣਗੀਆਂ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਚੱਲਦੇ ਹਾਂ ਵੀਡੀਓ ਦੇ ਵੱਲ। ਤੁਸੀਂ ਦੇਖਿਆ ਹੋਣਾ ਪੀਰਾਂ ਫਕੀਰਾਂ ਦੇ ਦਰਬਾਰ ਤੇ ਬਹੁਤ ਸਾਰੇ ਲੋਕ ਮੰਗਣ ਜਾਂਦੇ ਨੇ, ਚਾਹੇ ਉਹ ਪੁੱਤ ਮੰਗਣ ਜਾਣ, ਚਾਹੇ ਉਹ ਦੁੱਧ ਮੰਗਣ ਜਾਣ, ਚਾਹੇ ਕੋਈ ਵੀ ਕਾਰ ਮੰਗਣ ਜਾਵੇ, ਚਾਹੇ ਕੋਈ ਕੋਠੀ ਮੰਗਣ ਜਾਵੇ, ਪਰ ਬਹੁਤ ਸਾਰੇ ਲੋਕ ਪੀਰਾਂ ਮੁਰਸ਼ਿਦਾਂ ਦੇ ਦਰਬਾਰ ਤੇ ਮੰਗਣ ਹੀ ਜਾਂਦੇ ਨੇ ਤੇ ਪੀਰ ਮੁਰਸ਼ਿਦ ਵੀ ਉਹਨਾਂ ਦੀਆਂ ਝੋਲੀਆਂ ਮੁਰਾਦਾਂ ਨਾਲ ਭਰਦੇ ਨੇ। ਜਦੋਂ ਆਪਾਂ ਪੀਰਾਂ ਫਕੀਰਾਂ ਮੁਰਸ਼ਿਦਾਂ ਦੇ ਦਰਬਾਰ ਤੇ ਕੁਝ ਮੰਗਣ ਜਾਂਦੇ ਹਾਂ ਤਾਂ ਵਾਪਿਸ ਆਉਂਦੇ ਇੱਕ ਅਜਿਹੀ ਗਲਤੀ ਕਰ ਬੈਠਦੇ ਹਾਂ ਜੋ ਆਪਾਂ ਨੂੰ ਨਹੀਂ ਕਰਨੀ ਚਾਹੀਦੀ। ਜੋ ਆਪਣੇ ਮੁਰਸ਼ਿਦਾਂ ਨੂੰ ਸੱਚੇ ਦਿਲੋਂ ਪਿਆਰ ਕਰਦੇ ਨੇ ਉਹ ਵੀਡੀਓ ਪੂਰੀ ਦੇਖਣ। ਦੁਨੀਆ ਦੇ ਬਹੁਤ ਸਾਰੇ ਲੋਕ ਨੇ ਤੇ ਹਰ ਇੱਕ ਇਨਸਾਨ ਦੇ ਵਿੱਚ ਦੋ ਬੁਰੀਆਂ ਆਦਤਾਂ ਵੀ ਹੋਣਗੀਆਂ ਤੇ ਦੋ ਚੰਗੀਆਂ ਆਦਤਾਂ ਵੀ ਹੋਣਗੀਆਂ, ਕਿਉਂਕਿ ਚੰਗੇ ਇਨਸਾਨ ਦੇ ਵਿੱਚ ਜੇਕਰ ਮਾੜੀਆਂ ਆਦਤਾਂ ਨੇ ਤਾਂ ਮਾੜੇ ਇਨਸਾਨ ਦੇ ਵਿੱਚ ਚੰਗੀਆਂ ਆਦਤਾਂ ਜ਼ਰੂਰ ਹੋਣਗੀਆਂ। ਗੁਰਦਾਸ ਮਾਨ ਸਾਹਿਬ ਕਹਿੰਦੇ ਨੇ ਨਾ, ਮਾੜੇ ਇਨਸਾਨ ਦੇ ਵਿੱਚ ਕੋਈ ਨਾ ਕੋਈ ਚੰਗਾ ਗੁਣ ਜ਼ਰੂਰ ਹੁੰਦਾ ਹੈ। ਜਦੋਂ ਵੀ ਆਪਾਂ ਆਪਣੇ ਪੀਰ ਮੁਰਸ਼ਿਦਾਂ ਦੇ ਦਰਬਾਰ ਤੇ ਜਾਂਦੇ ਹਾਂ, ਉਹ ਇਹ ਕੰਮ ਜ਼ਰੂਰ ਕਰਨ, ਕਿਉਂਕਿ ਜੇਕਰ ਆਪਾਂ ਇਹ ਕੰਮ ਕਰ ਲਈਏ ਆਪਾਂ ਨੂੰ ਔਖੇ ਮੰਗਣ ਜਾਣ ਦੀ ਵੀ ਲੋੜ ਨਹੀਂ। ਬਹੁਤ ਸਾਰੇ ਲੋਕ ਜਿਨ੍ਹਾਂ ਦੇ ਮਨ ਵਿੱਚ ਇੱਦਾਂ ਹੁੰਦਾ ਹੈ ਕਿ ਮੇਰੇ ਵਿੱਚ ਇਹ ਗੰਦੀ ਆਦਤ ਹੈ ਜੋ ਮੈਂ ਛੱਡਣੀ ਚਾਹੁੰਦਾ, ਤੇ ਆਪਣੇ ਪੀਰ ਮੁਰਸ਼ਿਦ ਨੂੰ ਵੀ ਸੱਚੇ ਦਿਲੋਂ ਮੰਨਦੇ ਹੁੰਦੇ ਨੇ। ਆਪਾਂ ਕੀ ਕਰਨਾ ਹੈ, ਆਪਣੇ ਪੀਰ ਮੁਰਸ਼ਿਦ ਦੇ ਦਰਬਾਰ ਤੇ ਜਾ ਕੇ ਦਾਤਿਆਂ ਨੂੰ ਹਾਜ਼ਰ ਨਾਜ਼ਰ ਮੰਨ ਕੇ ਆਪਣੇ ਆਪ ਦੇ ਨਾਲ ਇਹ ਵਾਅਦਾ ਕਰਨਾ ਹੈ ਕਿ ਮੇਰੇ ਵਿੱਚ ਜੋ ਵੀ ਗੰਦੀ ਆਦਤ ਹੈ ਇਸ ਗੰਦੀ ਆਦਤ ਨੂੰ ਛੱਡ ਦਿਆਂਗਾ, ਮੁੜ ਕੇ ਇਸ ਆਦਤ ਵੱਲ ਕਦੇ ਨਹੀਂ ਵੇਖਾਂਗਾ, ਪਿੱਛੇ ਮੁੜ ਕੇ ਮੈਂ ਕਦੀ ਨਹੀਂ ਦੇਖਾਂਗਾ। ਇਸ ਗੰਦੀ ਆਦਤ ਦੇ ਨਾਲ ਮੇਰੇ ਤੋਂ ਪਹਿਲਾਂ ਜੋ ਵੀ ਗਲਤੀਆਂ ਹੋਈਆਂ ਮੈਂ ਭੁੱਲ ਜਾਵਾਂਗਾ, ਉਸ ਗਲਤੀਆਂ ਲਈ ਆਪਣੇ ਆਪ ਨੂੰ ਮਾਫ ਕਰਾਂਗਾ ਤੇ ਇਸ ਗੰਦੀ ਆਦਤ ਨੂੰ ਆਪਣੇ ਵਿੱਚੋਂ ਕੱਢ ਦਿਆਂਗਾ। ਤੁਸੀਂ ਦੇਖੋਗੇ ਕਿ ਤੁਹਾਡਾ ਮਨ ਬਿਲਕੁਲ ਹਲਕਾ ਹੋ ਜਾਵੇਗਾ ਤੇ ਇੱਕ ਚੰਗੇ ਇਨਸਾਨ ਬਣਨ ਦੀ ਲਾਈਨ ਵਿੱਚ ਲੱਗ ਜਾਵੋਗੇ। ਹੁਣ ਇੱਦਾਂ ਨਹੀਂ ਕਰਨਾ ਉਹ ਆਦਤ ਦੇ ਨਾਲ ਉਹ ਬੁਰਾ ਕੰਮ ਫੇਰ ਕਰ ਲਈਏ। ਸਾਈਂ ਜੀ ਵੀ ਕਹਿੰਦੇ ਹੁੰਦੇ ਸੀ, ਜੇਕਰ ਤੁਸੀਂ ਰੱਬ ਦਾ ਲੜ ਸਿੱਧਾ ਹੋ ਕੇ ਫੜਨਾ ਤਾਂ ਹੀ ਫੜਿਓ, ਜੇ ਪਾਪ ਦੀ ਨਗਰੀ ਵਿੱਚ ਆਉਣਾ ਤਾਂ ਖੁੱਲ੍ਹਾ ਸੱਦਾ, ਤੁਸੀਂ ਜਾ ਸਕਦੇ ਹੋ। ਇੱਦਾਂ ਨਹੀਂ ਹੋਣਾ ਚਾਹੀਦਾ ਕਦੀ ਉਹ ਗਲਤ ਕੰਮ ਕਰੀਏ ਕਦੇ ਨਾ ਕਰੀਏ।
ਉਹ ਕਦੇ ਵੀ ਗਲਤ ਕੰਮ ਨਾ ਕਰੀਏ। ਜੇ ਉੱਥੇ ਆਪਾਂ ਵਾਅਦਾ ਕਰਕੇ ਆਏ ਹਾਂ ਤਾਂ ਵਾਅਦਾ ਨਿਭਾਉਣਾ ਚਾਹੀਦਾ ਹੈ। ਆਪਣੇ ਵਿੱਚੋਂ ਗੰਦੀ ਆਦਤ ਕੱਢ ਕੇ ਆਪਣੇ ਮੁਰਸ਼ਦ ਦੇ, ਆਪਣੇ ਪੀਰ ਦੇ ਲੜ ਸਿੱਧਾ ਲੱਗੀਏ। ਇਹ ਗਲਤੀ ਤਾਂ ਤੁਸੀਂ ਖਾਸ ਧਿਆਨ ਰੱਖਣਾ ਹੈ। ਆਪਣੇ ਮੁਰਸ਼ਦ ਦੇ ਦਰਬਾਰ ਤੇ ਮੰਗਣ ਜਾਓ, ਚੰਗੀ ਗੱਲ ਹੈ, ਆਪਾਂ ਉਹਨਾਂ ਕੋਲੋਂ ਮੰਗਣ ਹੀ ਜਾਣਾ ਹੈ, ਪਰ ਜੇਕਰ ਉਹਨਾਂ ਦੇ ਦਰਬਾਰ ਤੇ ਜਾ ਕੇ ਕੰਮ ਕਰੀਏ ਤੇ ਆਪਣੇ ਵਰਗਾ ਪਾਪੀ ਕੋਈ ਵੀ ਨਹੀਂ ਹੋਵੇਗਾ। ਪਿੱਛੇ ਮੁੜ ਕੇ ਨਹੀਂ ਵੇਖਣਾ, ਯਾਦ ਨਾ ਕੋਈ ਪਿਛਲੀ ਗੱਲ ਯਾਦ ਰੱਖਣੀ, ਜੋ ਵਾਅਦਾ ਕੀਤਾ ਉਸ ਨੂੰ ਨਿਭਾਓ। ਇਹ ਸੀ ਅੱਜ ਦੀ ਵੀਡੀਓ। ਜੇ ਵੀਡੀਓ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਿਓ। ਜੈ ਸਾਈਆਂ ਦੀ।